ਚਲੋ ਜੀ, ਚਲੋ, ਹੋਈ ਚਲੋ ਅੱਗੇ ਜੀ, ਭੀੜ ਬਹੁਤ ਲੱਗੀ ਪਿੱਛੇ ਜੀ।
ले लो, जल्दी लो।
ਜੀ ਪ੍ਰਸ਼ਾਦ ਲਈ ਜਾਓ, ਹੋਈ ਜਾਓ ਅੱਗੇ ਜੀ।
ये नाइन होता है, नाइन, ये ट्वेल्व बारी करके एक हो जाता है, फिर ट्वेल्व दो, ठीक है, ऐसे कर नाइन।
ਸੋ ਭੈਰੋ ਜਯੰਤੀ ਮੌਕੇ ਸੰਗਤਾਂ ਵੱਲੋਂ ਜੋ ਦੀਪਮਾਲਾ ਕੀਤੀ ਜਾ ਰਹੀ ਹੈ।
ਹੋਈ ਚਲੋ ਅੱਗੇ, ਹੋਈ ਅੱਗੇ ਹੋਈ ਜੀ। ਭੀੜ ਬਹੁਤ ਲੱਗੀ, ਖੜਾ ਦੇ ਖੜਾ ਉੱਤੇ ਚੱਲ ਚੱਲ।
ਸੋ ਹਿਮਾਂਸ਼ੂ ਧੀਮਾਨ ਜੀ, ਅੱਜ ਭੈਰੋ ਜਯੰਤੀ ਮਨਾਈ ਜਾ ਰਹੀ ਹੈ, ਸੋ ਕੀ ਕਹਿਣਾ ਚਾਹੋਗੇ ਸਰ?
ਇਹ ਜੀ ਦੇਖੋ, ਪੂਰੀ ਅ, ਦੇਸ਼ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ, ਕਿਉਂਕਿ ਬਹੁਤ ਹੀ ਅ, ਬੜਾ ਤਿਉਹਾਰ ਮਨਾਇਆ ਜਾਂਦਾ। ਅੱਜ ਭੈਰੋ ਜੀ ਦਾ ਜਨਮ ਉਤਸਵ ਮਨਾਇਆ ਜਾਂਦਾ ਹੈ। ਅ, ਕੁਰਾਲੀ ਇਹ ਭੈਰੋ ਜੀ ਦੇ ਦੋ ਮੰਦਰ ਹੈ ਪੂਰੇ ਭਾਰਤ ਦੇ ਵਿੱਚ, ਇੱਕ ਕਾਸ਼ੀ 'ਚ ਹੈ ਜੀ, ਇੱਕ ਇੱਥੇ ਹੈ। ਤਾਂ ਉਸੇ ਤਰ੍ਹਾਂ ਜਿੱਕਣ ਉੱਥੇ ਸੰਗਤ ਹੈ ਜੀ, ਉਸੇ ਹਿਸਾਬ ਨਾਲ ਇੱਥੇ ਅੱਜ ਪੂਰੀ ਸੰਗਤ ਹੈ ਜੀ, ਅਤੇ ਲੋਕ ਆਪਣੀਆਂ ਪੂਰੀਆਂ ਅ, ਲੈ ਕੇ ਆਉਂਦੇ ਆ ਸ਼ਰਧਾ ਦੇ ਨਾਲ, ਹਨੇ ਤਾਂ ਸਾਰਾ ਚੜਾਉਂਦੇ ਆ ਜੋ ਵੀ ਹੈ।
ਸੋ ਦੇਖਿਆ ਜਾ ਰਿਹਾ ਕਿ ਟਾਈਮ ਬਹੁਤ ਹੋ ਚੁੱਕਾ, ਪਰ ਸੰਗਤ ਦੀ ਭੀੜ ਆ ਜੋ ਹੁਣ ਵੀ ਦੇਖੋ ਲਾਈਨ ਟੁੱਟ ਨਹੀਂ ਰਹੀ ਹੈਗੀ।
ਬਾਬਾ ਜੀ ਕੰਮ ਕਰਦੇ ਲੋਕਾਂ ਦੇ ਜੀ ਪੂਰੇ ਐਨ ਅੜੇ ਹੋਏ ਮੋਰਚੇ ਕੱਢਦੇ ਆ ਜੀ, ਸੰਗਤ ਆਉਂਦੀ, ਬਾਬਾ ਜੀ ਦੇ ਨਾਲ ਪਿਆਰ ਹੈ ਜੀ ਇਹਨਾਂ ਦਾ। ਉਹ ਤੁਹਾਡੇ ਮੂਹਰੇ ਹੀ ਹੈ ਜੀ, ਕਿਹੜਾ ਟਾਈਮ ਹੋਇਆ ਵਾ, ਠੰਡ ਦਾ ਟਾਈਮ ਹੈ ਜੀ, ਲਾਈਨ ਨਹੀਂ ਟੁੱਟਦੀ ਜੀ।
ਬੋਲ ਜੈ ਭੈਰੋ।
ਜੈ ਬਾਬਾ ਜੀ।
ਜੈ ਭੈਰੋਨਾਥ ਜੀ।
ਸੋ ਬਾਬਾ ਜੀ, ਅੱਜ ਭੈਰੋ ਜਯੰਤੀ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ, ਸੰਗਤਾਂ ਦਾ ਵੀ ਹਜੂਮ ਕਾਫੀ ਸੀਗਾ, ਤੇ ਹੁਣ ਰਾਤ ਵੀ ਹੋ ਚੁੱਕੀ ਹੈ ਕਾਫੀ, ਤੇ ਹੁਣ ਵੀ ਜੋ ਲਾਈਨ ਆ ਟੁੱਟ ਨਹੀਂ ਰਹੀ, ਸੋ ਕੀ ਕਹਿਣਾ ਚਾਹੋ?
ਜੈ ਭੈਰੋ ਇਹਦੇ ਵਾਸਤੇ ਤਾਂ ਇਹੀ ਹੈ ਜੀ ਵੀ ਪ੍ਰਮਾਤਮਾ ਦਾ ਸ਼ੁਕਰੀਆ ਜੀ, ਬਾਕੀ ਭਾਈ ਆਉਣ ਵਾਲੀ ਸੰਗਤਾਂ ਦਾ ਧੰਨਵਾਦ ਜੀ। ਉਹਨਾਂ ਨੂੰ ਜੋ ਹੈ ਪ੍ਰਮਾਤਮਾ ਉਹਨਾਂ ਦੀ ਹਰ ਮਨੋਕਾਮਨਾ ਪੂਰੀਆਂ ਕਰੇ ਔਰ ਖੁਸ਼ੀ ਖੁਸ਼ੀ ਮਹਾਰਾਜ ਦੇ ਚਰਨਾਂ 'ਚ ਇਸੇ ਤਰ੍ਹਾਂ ਅੱਗੇ ਵੀ ਪਏ ਸੰਗਤਾਂ ਦੇ ਜੋ ਹੈ ਮੇਲੇ ਰੌਣਕਾਂ ਲੱਗਦੀਆਂ ਰਹਿਣ ਜੀ। ਜੈ ਬਾਬਾ ਜੀ।
ਧੰਨਵਾਦ।